ਵੀ ਲੈ ਰਹੇ ਹੋਂ ਕਿਉਂਕਿ ਟੀਮਾਂ ਗ੍ਰਹਿ ਮੰਤਰੀ ਦੀਆਂ ਆਈਆਂ ਸੀ ਹੋਮ ਰਿਸਟਰੀ ਦੀਆਂ ਆਈਆਂ ਸੀ ਤੇ ਅੱਜ ਹੁਣ ਉਹਨਾਂ ਨੇ ਬੋਲਦੇ ਆ ਗਏ ਆ ਲਾਈਨ ਤੇ ਵੀ ਕੱਲ ਮੈਂ ਪੰਜਾਬ ਦੇ ਚੀਫ ਮਿਨਿਸਟਰ ਨਾਤੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲਣ ਲੱਗ ਚਲੇ ਆਏ ਉਹਨਾਂ ਕੋਲ ਆਪਣੇ ਅੰਕੜੇ ਨੇ ਆਪਣੇ ਅੰਕੜੇ ਦੇਣਗੇ ਜੀ ਗੱਲ ਇਹ ਵੀ ਪੰਜਾਬ ਦੀ ਜਿਹੜੀ ਪੈਸਾ ਆਉਣਾ ਉਹ ਲੇਟ ਨਾ ਹੋਵੇ ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਇਹ ਡਰਾਮੇ ਕਰਕੇ ਲੇਟ ਕੀਤਾ ਜਾਣ ਕੇ ਕਿਉਂਕਿ ਹਾਊਸ 'ਚ ਇਹਨਾਂ ਨੇ ਇਹ ਕਹਿਣਾ ਸੀ ਵੀ ਪ੍ਰਾਈਮ ਮਿਨਿਸਟਰ ਸਾਨੂੰ ਟਾਈਮ ਨਹੀਂ ਦੇ ਰਹੇ ਜੀ ਉਹ ਹੁਣ ਗੱਲ ਖਤਮ ਹੋ ਗਈ ਅੱਜ ਹਾਊਸ ਤੇ ਹੁਣ ਜਾ ਕੇ ਡੇਲੀ ਬਿਜ਼ਨਸ ਤੋਂ ਮਿਲ ਰਹੀ ਲੀਫ ਫੰਡ ਦੀ ਗੱਲ ਕਰ ਰਹੇ ਆ 1600 ਕਰੋੜ ਦੀ ਉਹ ਕਹਿੰਦੇ ਕਿ ਕਿਸਾਨਾਂ ਦੇ ਖਾਤੇ ਚ ਪਾਣੇ ਨੇ ਇਸ ਦਾ ਅਸਲੀ ਕੀ ਹੈ ਨਹੀਂ ਦੇਖੋ ਬਿਲਕੁਲ ਮੈਂ ਇਹ ਗੱਲ ਲੋਕਾਂ ਦੀ ਡਿਮਾਂਡ ਆ ਇਹ ਲੋਕਾਂ ਦੀ ਡਿਮਾਂਡ ਆ ਪਰ ਪੈਸਾ ਹਰ ਇੱਕ ਚੀਜ਼ ਅਲੱਗ-ਅਲੱਗ ਮਿਲਣਾ ਹੈ ਪੰਜਾਬ ਸਰਕਾਰ ਨੂੰ ਲੱਗ ਮਿਲਣਾ ਹੈ ਹਾਂ ਜੀ ਵੱਖ-ਵੱਖ ਸਕੀਮਾਂ 'ਚ ਲੱਗ ਮਿਲਣਾ ਹੈ ਉਹ ਤਾਂ ਇੱਕ ਸਿਸਟਮ ਆ ਸਟੇਟ ਗਵਰਨਮੈਂਟ ਤੇ ਦੇਸ਼ ਦੀ ਜਿਹੜੀ ਸਰਕਾਰਾਂ ਸਰਕਾਰਾਂ ਤਾਂ ਜਿਹੜੀਆਂ ਇਹ ਕੰਮ ਇਕੱਠੀਆਂ ਹੀ ਕਰਦੀਆਂ ਉਹਦੇ ਵਿੱਚ ਯਾਨੀ ਜਿਹੜਾ ਪੀਐਮ ਵਾਲਾ ਅਨਾਉਂਸਮੈਂਟ ਹੈ ਉਹ ਸਿੱਧੀ ਸਰਕਾਰ ਦੇ ਖਾਤੇ ਚਾਹੂਗੀ ਦੇਖੋ ਮੈਂ ਤੁਹਾਨੂੰ ਬਾਰ-ਬਾਰ ਜਿਵੇਂ ਕਿਹਾ ਹੈ ਅਲੱਗ-ਅਲੱਗ ਸਕੀਮਾਂ ਦਾ ਪੈਸਾ ਏ ਉਹ ਸਿੱਧਾ ਖਾਤਿਆਂ ਚ ਆਏਗਾ ਜੇ ਕਿ ਜੇ ਆਵਾਸ ਯੋਜਨਾ ਹੈ ਆਵਾਸ ਯੋਜਨਾ ਦਾ ਪੈਸਾ ਤਾਂ ਸਿੱਧਾ ਆਊਗਾ ਇਸੇ ਤਰੀਕੇ ਨਾਲ ਜਿਹੜਾ ਹੋਰ ਪੈਸਾ ਏ ਉਹ ਅਲੱਗ-ਅਲੱਗ ਸਕੀਮਾਂ ਦਾ ਸਿੱਧਾ ਆਏਗਾ ਜਿਹੜਾ ਪੰਜਾਬ ਸਰਕਾਰ ਨੂੰ ਆਉਣਾ ਆਖਿਰ ਸਰਕਾਰ ਦਾ ਵੀ ਤਾਂ ਨੁਕਸਾਨ ਹੋਇਆ ਨਾ ਤੇ ਜਿਹੜਾ ਜਿਹੜਾ ਨੁਕਸਾਨ ਸਾਰੀ ਜ਼ਮੀਨਾਂ ਕਿੰਨੀਆਂ ਤਵਾਹ ਹੋਈਆਂ ਕਿਹੜੀ ਕਿਹੜੀ ਫਸਲ ਤਵਾਹ ਹੋਈ ਆ ਉਹ ਡਾਟਾ ਤਾਂ ਹਜੇ ਪੰਜਾਬ ਸਰਕਾਰ ਨੇ ਦਿੱਤਾ ਹੀ ਨਹੀਂਗਾ ਜੀ ਇਹ ਬਤਾਏ ਕਿ ਵਿਧਾਨ ਸਭਾ ਚ ਬੋਲਿਆ ਨਾ ਵੀ ਹਜੇ ਅਸੀਂ ਡਾਟਾ ਇਹਨੂੰ ਟਾਈਮ ਲੱਗੂਗਾ ਤੇ ਹੋਮ ਮਿਨਿਸਟਰ ਨਾਲ ਉਹ ਗੱਲ ਕਰਨਗੇ ਕੱਲ ਨੂੰ ਜਾ ਕੇ ਜਿਹੜਾ ਕਿ ਮੈਂ ਤਿੰਨ ਦਿਨਾਂ ਦਾ ਕਹਿ ਰਹੇ ਆ ਜੀ ਵੀ ਹੋਮ ਮਿਨਿਸਟਰ ਸਾਹਿਬ ਨੂੰ ਉਹ ਬੇਨਤੀ ਹੋਮ ਪੀਐਮਓ ਨੇ ਪ੍ਰਾਈਮ ਮਿਨਿਸਟਰ ਅਚੀਵਨੇਸਰ ਸਾਹਿਬ ਨੂੰ ਕੀਤੀ ਵੀ ਪਹਿਲਾਂ ਸਾਰੇ ਅੰਕੜੇ ਜਿਹੜੀਆਂ ਟੀਮਾਂ ਆ ਕੇ ਤਿੰਨ ਤਿੰਨ ਦਿਨ ਉਹ ਘੁੰਮਦੀਆਂ ਰਹੀਆਂ ਮੰਤਰੀ ਘੁੰਮਦੇ ਰਹੇ ਉਹ ਸਾਰੀਆਂ ਜਿਹੜਾ ਡਾਟਾ ਹੈ ਉਹ ਹੋਮ ਮਿਨਿਸਟਰੀ ਕੋਲ ਆ ਕਿਉਂਕਿ ਜਿਹੜੀ ਟੀਮ ਚਾਹੇ ਉਹ ਜਲ ਸ਼ਕਤੀ ਮਿਨਿਸਟਰੀ ਸੀ ਚਾਹੇ ਉਹ ਪਾਵਰ ਮਿਨਿਸਟਰੀ ਸੀ ਚਾਹੇ ਉਹ ਐਗਰੀਕਲਚਰ ਮਿਨਿਸਟਰੀ ਸੀ ਚਾਹੇ ਫਾਈਨੈਂਸ ਮਿਨਿਸਟਰੀ ਸੀ ਉਹਦੀਆਂ ਟੀਮਾਂ ਦਾ ਸਾਰਾ ਭੇਜਣ ਦਾ ਕੰਮ ਉਹ ਹੋਮ ਮਿਨਿਸਟਰੀ ਦਾ ਸੀ ਤੇ ਹੁਣ ਅੱਜ ਇਸ ਗੱਲ ਤੇ ਸੀਐਮ ਸਾਹਿਬ ਨੇ 48 ਘੰਟਿਆਂ ਦੀ ਮੰਨ ਕਰ ਰਹੇ ਨੇ ਕਹਿੰਦੇ ਰਿਲੀਫ ਵੱਡਾ ਹੋਣਾ ਚਾਹੀਦਾ ਹੈ ਸਪੈਸ਼ਲ ਹੁਣ ਕੱਲ ਜਾਣ ਤਾਂ ਸੀ ਪਹਿਲਾਂ ਸੈਸ਼ਨ ਤੇ ਡਰਾਮਾ ਕਰਨਾ ਸੀ ਇਹਨਾਂ ਨੇ ਗੱਲ ਦਾ ਕਹਿਣਾ ਸੀ ਇੱਕ ਤਰਫ ਵਿਧਾਨ ਸਭਾ ਚਲਾ ਰਹੇ ਹੈ ਸਾਹ ਚੱਲ ਰਿਹਾ ਹੈ ਇੱਕ ਤਰਫ ਯਹ ਤੁਹਾਡੇ ਐਮਐਲਏ ਯਾਹ ਕਿਉਂ ਨਹੀਂ ਆਇਆ ਇਹ ਤਾਂ ਇੱਕ ਬਿਊਟੀ ਆ ਇਹ ਤਾਂ ਇੱਕ ਲੋਕਤੰਤਰ ਦੇ ਵਿੱਚ ਹਰ ਦਾ ਅਧਿਕਾਰ ਆ ਕੋਈ ਮੀਡੀਆ ਰਾਹੀਂ ਗੱਲ ਕਹਿੰਦਾ ਹੈ ਕੋਈ ਜਦੋਂ ਮਿੰਟ ਹੀ ਤੁਸੀਂ ਦੁਸੀਂ ਇਹ ਦੇਖੋ ਮੈਂ ਕਹਿਣਾ ਚਾਹੇ ਨੰਬਰ ਕਿੰਨੇ ਵੀ ਆ ਅੱਜ ਮੈਂ ਸਵੇਰੇ ਹੀ ਸੁਣ ਰਿਹਾ ਸੀ ਸਪੀਕਰ ਸਾਹਮਣੇ ਉਹਨਾਂ ਨੂੰ ਮਿੰਟ ਦੋ ਦਿੱਤੇ ਆ ਦੋ ਮਿੰਟ ਦੇ ਵਿੱਚ ਤੁਸੀਂ ਦੱਸੋ ਕੀ ਗੱਲ ਕੀਤੀ ਜਾ ਸਕਦੀ ਹੈ ਇਹ ਤਾਂ ਲੋਕਾਂ ਦਾ ਇੱਥੇ ਪਾਰਟੀ ਥੋੜੀ ਦੇਖਣੀ ਚਾਹੀਦੀ ਇੱਥੇ ਤਾਂ ਇਹ ਸੀ ਵੀ ਲੋਕਾਂ ਦਾ ਭਾਈ ਤਬਾਈ ਹੋਈ ਤੇ ਜਿਹੜੇ ਸਾਡੇ ਪ੍ਰਧਾਨ ਇਸ ਵੇਲੇ ਵਰਕਿੰਗ ਪ੍ਰੈਜ਼ੀਡੈਂਟ ਨੇ ਤੇ ਐਮਐਲਏ ਨੇ ਅਸ਼ਵਨੀ ਸ਼ਰਮਾ ਜੀ ਉਹ ਤਾਂ ਉਸ ਇਲਾਕੇ ਚੋਂ ਵੀ ਆਉਂਦੇ ਆ ਤੇ ਹੁਣ ਮੈਨੂੰ ਇਹ ਦੱਸੋ ਵੀ ਉਹ ਆਪਣੇ ਕਿਹੜੇ ਇਲਾਕੇ ਦੀ ਕਿਹੜੇ ਪਿੰਡ ਦੀ 2 ਮਿੰਟ ਚ ਗੱਲ ਦੱਸ ਸਕਦੇ ਸੀ ਹੋਰ ਕੀ ਕਰਨ ਜਦੋਂ ਉਹਰੇ ਟਾਈਮ ਨਾ ਮਿਲੇ ਉਹਰੇ ਕੋਈ ਗੱਲ ਨਾ ਹੋਵੇ ਤੇ ਤੁਸੀਂ ਤੁਸੀਂ ਇਹ ਗੱਲ ਮਤਾ ਹੋਰ ਇਹ ਪਾਉਣਾ ਹੋਵੇ ਵੀ ਪ੍ਰਧਾਨ ਮੰਤਰੀ ਦੇ ਉਲਟ ਮਤਾ ਤੁਸੀਂ ਜਾ ਤਾਂ ਫਿਰ ਰੱਖੋ ਅਸੀਂ ਪੰਜਾਬ ਦੇ ਲਈ ਲੋਕਾਂ ਦੇ ਲਈ ਕਰ ਲਾਂਗੇ ਤੁਸੀਂ ਰੱਖੋ ਫਿਰ ਸਟੈਂਡ ਤੇ ਇੱਕ ਪਾਸੇ ਤੁਸੀਂ ਪ੍ਰਧਾਨ ਮੰਤਰੀ ਦੇ ਉਲਟ ਮਤਾ ਪਾਉਨੇ ਹੋ ਤੇ ਦੂਜੇ ਪਾਸੇ ਚੱਲੇ ਹੋ ਹੁਣ ਹੋਮ ਮਿਨਿਸਟਰ ਸਭ ਕੋਲ ਮੈਂ ਕੋਈ ਕਿਸੇ ਸਟੈਂਡ ਤੇ ਧਰੋ ਲਿਖਿਆ ਹੈ ਕਿ ਅੱਜ ਸਾਰੇ ਮੰਤਰੀ ਬੋਲੇ ਆ ਸਾਰੇ ਮੰਤਰੀ ਬੋਲੇ ਆ ਵੀ ਅਸੀਂ ਆਪ ਦੇਖ ਲਾਂਗੇ ਜੀ ਸਾਨੂੰ ਨਹੀਂ ਲੋੜ ਪੰਜਾਬ ਦੇਸ਼ ਦਾ ਹਿੱਸਾ ਨਹੀਂ ਗਾ ਤੇ ਪੰਜਾਬ ਦੇ ਪੰਜਾਬ ਦੇ ਲੋਕਾਂ ਦਾ ਦਿੱਲੀ ਤੇ ਸੈਂਟਰ ਤੇ ਹੱਕ ਨਹੀਂ ਗਾ ਫਿਰ ਸੀਤਾ ਪੈਸਾ ਆ ਜਾਣਾ ਚਾਹੀਏ ਫਿਰ ਮੈਂ ਕਹਣਾ ਮੈਂ ਸਰਕਾਰ ਬੋਲ ਰਹੀ ਹੈ ਕਿ ਹਮੇਂ ਨਹੀਂ ਜ਼ਰੂਰਤ ਮੈਂ ਇਸ ਗਲਤ ਸਮੇਂ ਨਹੀਂ ਪੈਂਦਾ ਇਹ ਕੀ ਬੋਲਦੇ ਇਹਨਾਂ ਦੇ ਨਾਲ ਕੀ ਫਰਕ ਪੈਂਦਾ ਏ ਅਸੀਂ ਪੰਜਾਬ ਦੇ ਲੋਕਾਂ ਦਾ ਦੇਖਣਾ ਹੈ ਇਹ ਇਹ ਤੇ ਉਹ ਕਹਿ ਰਹੇ ਨੇ ਕਮੈਂਟੇ ਤਾਂ ਚਾਹਣਗੇ ਨਾ ਤੁਹਾਡੇ ਲੋਕਾਂ ਦਾ ਇਹੀ ਬੁਰਾ ਹਾਲ ਹੁੰਦਾ ਰਹੇ ਇੱਕ ਗੱਲ ਇੱਕ ਮਿੰਟ ਇੱਕ ਹੋਰ ਗੱਲ ਕਹੀ ਇੱਕ ਹੋਰ ਗੱਲ ਕਹੀ ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸਾਰਾ ਪੰਜਾਬੀ ਦੁਨੀਆ 'ਚ ਤਰੱਕੀ ਕਰ ਰਿਹਾ ਹਰ ਸੂਬੇ 'ਚ ਪੰਜਾਬੀ ਤਰੱਕੀ ਕਰ ਰਿਹਾ ਜਾ ਕੇ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੰਜਾਬੀ ਤਰੱਕੀ ਕਰ ਰਹੇ ਕਿਉਂਕਿ ਤੁਸੀਂ ਬੈਠੇ ਹੋ ਥੋੜੀ ਸਰਕਾਰ ਬੈਠੀ ਆ ਔਰ ਇਹ ਪੰਜਾਬ ਦੇ ਸਰਕਾਰ ਆਮ ਆਦਮੀ ਦੀ ਤਾਂ ਪੰਜਾਬੀ ਤਰੱਕੀ ਪੰਜਾਬ ਤਰੱਕੀ ਤਾਂ ਨਹੀਂ ਕਰ ਰਹੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਹਿੰਦੇ ਅੱਜ ਨਕਲੀ ਵਿਧਾਨ ਸਭਾ ਚੱਲ ਰਹੀ ਹੈ 29 'ਚ ਨਕਲੀ 29 'ਤੇ ਵਿੱਚ ਕਹਿੰਦੇ ਪਾਰਲੀਮੈਂਟ ਵੀ ਨਕਲੀ ਚੱਲੂਗੀ ਮੋਦੀ ਜੀ ਮੋਦੀ ਜੀ ਬਿੱਟੂ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ 29 ਤੱਕ ਤੇ ਸਭ ਤੋਂ 20 ਤੋਂ ਉੱਤੇ ਸੂਬਿਆਂ ਦੇ ਚੀਫ ਮਿਨਿਸਟਰ ਨੇ ਇਹਨਾਂ ਦੀ ਤਾਂ ਦੋ ਜਗ੍ਹਾ ਸਰਕਾਰ ਸੀ ਇੱਕ ਨਿਭੜ ਗਈ ਇੱਕ ਨਿਭੜ ਗਈ 29 ਦੀ ਗੱਲ ਬਾਅਦ ਚ ਕਰਨ ਪਹਿਲਾਂ 27 ਦੇ ਵਿੱਚ ਆਪਣਾ ਕੰਮ ਨਿਭੜਦਾ ਦੇਖਣਗੇ ਇਹ ਇਹ ਗੱਲ 27 ਦੀ ਕਰਨੀ ਪਦੀ ਦੀ 27 ਦੀ ਬਿੱਟੂ ਤੁਹਾਨੂੰ ਪਤਾ ਸੀ ਮਤਾ ਅੱਜ ਖਿਲਾਫ ਹੈ ਕੇਂਦਰ ਸਰਕਾਰ ਦੇ ਫਿਰ ਵੀ ਤੁਸੀਂ ਆਏ ਅਸਲੀ ਭੱਜਣ ਵਾਲਿਆਂ ਚ ਥੋੜੀ ਆ ਅਸੀਂ ਪੰਜਾਬੀ ਆ ਮੈਂ ਕਿਹਾ ਮੈਂ ਸਾਹਮਣਾ ਕਰਦਾ ਜਾ ਕੇ ਦੇਖਦੇ ਕਿਹੜਾ ਮਤਲਬ ਹੈ ਅੱਖਾਂ ਜੱਖਾਂ ਪਾ ਕੇ ਜਦੋਂ ਦੇਖੀ ਆ ਅਗਰ ਸਾਹਮਣੇ ਸਾਹਮਣੇ ਮੈਂ ਚੱਲਿਆ ਮੈਂ ਪ੍ਰਤਾਪ ਬਾਜਵੇ ਨੇ ਸਾਈਨ ਵੀ ਕੀਤੀ ਸੀ ਪ੍ਰਤਾਪ ਬਾਜਵੇ ਨੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਤੁਸੀਂ ਘਟਾ ਘਟਾ ਗੱਲ ਕਰਦੇ ਹੋ ਤੁਹਾਡੇ ਨਾਲ ਦੇਖੋ ਜਿਹੜੀ ਗੱਲ ਵਿਧਾਨ ਸਭਾ ਦੀ ਗੱਲ ਆ ਉਹ ਕੀ ਕਰਦੇ ਆ ਕੀ ਨਹੀਂ ਕਰਦੇ ਇਹ ਗੱਲਾਂ ਜਿਹੜੀਆਂ ਹਰ ਬਲੇ ਟੱਚਰਾਂ ਜੀਆਂ ਨੇ ਨਾ ਸਰ ਇੱਧਰ ਸਾਹਮਣੇ ਚੰਗੀਆਂ ਨਹੀਂ ਲੱਗਦੀਆਂ ਤੁਸੀਂ ਘੰਟਾ ਗੱਲ ਕਰਦੇ ਹੋ 2 ਘੰਟੇ ਗੱਲ ਕਰਦੇ ਹੋ ਤੁਸੀਂ ਦੱਸੋ ਮੈਂ ਕੀ ਗੱਲ ਕਰਾਂ ਤੁਹਾਡੀ ਹੁੰਦੀ ਤੁਸੀਂ ਤੁਸੀਂ ਮੈਨੂੰ ਸਮਝਾਓ ਵੀ ਮੈਂ ਕੀ ਮੈਂ ਤੁਹਾਡੇ ਨਾਲ ਹੀ ਗੱਲ ਕਰ ਰਿਹਾ ਪਰ ਮੇਰੀ ਗੱਲ ਉਹ ਟੈਲੀਫੋਨ ਦੇ ਗੱਲਾਂ ਛੱਡੋ ਮੇਰੀ ਤੁਹਾਡੇ ਸਾਹਮਣੇ ਗੱਲ ਹੋ ਰਹੀ ਦੱਸੋ ਕੀ ਕਹਿਣਾ ਹੈ ਪਰ 12000 ਕਰੋੜ ਰੁਪਏ ਦਾ ਹਰੇਕ ਪੰਜਾਬ ਦੇ ਜੰਤਰ ਨੂੰ ਸਮਝ ਨਹੀਂ ਆ ਰਿਹਾ ਹੈਗਾ ਸਮਝ ਕੀ ਆ ਖਾਗੇ ਉਹ ਤਾਂ ਬਿਆਨ ਖਾਤਾ ਨਹੀਂ ਹੈਗਾ ਇਹ ਖਾ ਲੈ ਅੱਧ ਹੋ ਗਈ ਜਿਹੜੇ ਗੋਲ ਢਿੱਡ ਹੋਏ ਆ 92 93 ਆਦੇ ਉਹ ਐਵੇਂ ਥੋੜੀ ਹੋ ਗਏ ਉਹ ਸਾਰਾ ਜਿਹੜਾ 12000 ਕਰੋੜ ਰੁਪਇਆ ਉਹ ਖਾ ਗਏ ਇਸ ਕਰਕੇ ਅੱਜ ਹੁਣ ਫੇਰ ਤਾਂ ਹੀ ਜਿਹੜੇ ਲੋਕ ਕਹਿ ਰਹੇ ਆ ਨਾ ਜਿਹੜੇ ਕੱਲ ਵੀ ਮੰਤਰੀ ਜੀ ਕਾ ਕੇ ਉਹ ਗੱਲ ਕਹਿ ਗਏ ਉਹ ਗੱਲ ਇਸੇ ਕਰਕੇ ਕਿ ਵੀ ਹਰ ਪੰਜਾਬ ਦਾ ਬੰਦਾ ਦੁਖਾਈ ਪਾ ਰਿਹਾ ਉਹ ਬਾਹਰਲੇ ਮੰਤਰੀ ਆ ਰਹੇ ਆ ਸੂਬਿਆਂ ਦੇ ਪਰ ਜਦ ਸਾਨੂੰ ਮਿਲ ਰਹੇ ਆ ਕਹਿੰਦੇ ਯਾਰ ਹਰ ਬੰਦਾ ਤੁਹਾਡਾ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਨੂੰ ਨਾ ਪੈਸਾ ਦੇ ਦਿਓ ਇਹ ਖਾ ਜਾਣਗੇ ਪੈਸਾ ਲੋਕਾਂ ਦਾ ਆਪ ਇਹ ਗੱਲ ਕਹਿਣੀ ਆ ਸਾਰਿਆਂ ਨੂੰ ਉਹ ਤਾਂ ਬਾਹਰੋਂ ਆਉਂਦੇ ਆ ਤੇ ਬਾਹਰੋਂ ਇਹ ਗੱਲ ਸੁਣ ਕੇ ਜਾਂਦੇ ਆ ਵੀ ਪੰਜਾਬੀ ਥੋੜੇ ਯਾਰ ਕਹਿ ਰਿਹਾ ਥੋੜੀ ਸਰਕਾਰ ਨੂੰ ਪੈਸਾ ਨਾ ਦਿਓ ਇਸ ਕਰਕੇ ਲੋਕਾਂ ਨੇ ਕਿਹਾ ਇਹ ਤੇ ਜੀ ਉਹ ਕਹਿੰਦੇ ਅਸੀਂ ਯੂਜ਼ ਨਹੀਂ ਕਰ ਸਕਦੇ ਭਾਵੇਂ ਐਸਪੀਆਰਐਫ ਫੰਡ ਪਿਆ ਹੋਏ ਅਸੀਂ ਕਹਿੰਦੇ ਤੁਸੀਂ ਇਹ ਦੱਸੋ ਵੀ ਹੈਗਾ ਜਾਂ ਨਹੀਂ ਉਹ ਕਹਿੰਦੇ ਐਂਟਰੀ ਹੈ ਲੇਕਿਨ ਉਹ ਕਹਿੰਦੇ ਐਂਟਰੀ ਹੈਗੀ ਹੈ ਪੈਸੇ ਪਏ ਨੇ ਨੋਮਸ ਹੈ ਇਹ ਸਭ ਉਹ ਜਿੰਨਾ ਦੇ ਸਕਦੇ ਉਹਨਾਂ ਤੋਂ ਦਿਓ ਮੈਂ ਕਹਿੰਦਾ ਜਿਹੜਾ ਵੀ ਉਹਨਾਂ ਦਾ ਹੈ ਜਿੰਨਾ ਪੈਸਾ ਉਹ ਦੇ ਸਕਦੇ ਉਹ ਤਾਂ ਦੇਣ ਚੜਦੀ ਕਲਾ ਬਾਕੀ ਹੋਰ ਅੱਜ ਆਪ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆਪ ਵੀ ਸਪੈਸ਼ਲ ਸਪੈਸ਼ਲ ਜਿਹੜਾ ਹੈ ਖੜਾਂ ਦੇ ਲਈ ਪੈਕੇਜ ਦੇ ਵਿੱਚ ਅਸੀਂ ਗੱਲ ਕਰਾਂਗੇ ਫਿਰ ਅਸੀਂ 8500 ਰੁਪਏ ਦੇ ਸਕਦੇ ਹਾਂ ਹੁਣ ਉਹ ਗੱਲ ਅੱਜ ਹੋਮ ਮਿਨਿਸਟਰ ਕੋਲ ਜਾਣਗੇ ਨਾ ਕੱਲ ਤੇ ਉਹ ਸਾਰੀਆਂ ਗੱਲਾਂ ਉੱਥੇ ਸਾਂਝੀਆਂ ਹੋਣਗੀਆਂ ਜਦੋਂ ਅੱਜ ਤੱਕ ਗਏ ਹੀ ਨਹੀਂ ਗਏ ਡਰਾਮਾ ਹੀ ਉਰੇਆ ਕਰਨਾ ਸੀ ਵਿਧਾਨ ਸਭਾ ਦਾ ਇਹਨਾਂ ਨੇ ਡਰਾਮਾ ਕਰਨਾ ਸੀ ਪ੍ਰਧਾਨ ਮੰਤਰੀ ਦੇ ਮਤਾ ਉਲਟ ਲਿਆ ਕੇ ਮੈਂ ਉਹਦਾ ਬਹੁਤ ਝਟਕੇ ਵਿਰੋਧ ਕਰਨਾ ਤੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਬੀ ਬਾਰ ਬਾਰ ਇਹਨਾਂ ਨੂੰ ਕਿਹਾ ਗਿਆ ਅੱਜ ਮੈਂ ਕਹਿਣ ਵੀ ਆਇਆ ਸੀ ਅੱਜ ਮੈਂ ਮੀਡੀਆ ਦੇ ਮੂਹਰੇ ਅੱਜ ਕਹਿਣਾ ਸੀ ਇਹ ਚੰਗੀ ਗੱਲ ਆ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਸੀਐਮ ਨੇ ਆਪ ਬਣ ਲਿਆ ਵੀ ਮੈਂ ਕੱਲ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਚੱਲਿਆ ਨਹੀਂ ਮੈਂ ਇਸੇ ਕਰਕੇ ਆਇਆ ਸੀ ਮੈਂ ਸੀਐਮ ਨੂੰ ਮਿਲਣਾ ਵੀ ਸੀ ਜੇ ਨਹੀਂ ਮਿਲਦੇ ਮੈਂ ਆਫਿਸ 'ਚ ਦਰਜ ਕਰਾਉਂਦਾ ਵੀ ਤੁਹਾਨੂੰ ਪੀਐਮਓ ਬਾਰ ਬਾਰ ਇਹ ਗੱਲ ਚਾਹ ਕੇ ਕਹਿ ਚੁੱਕਿਆ ਏ ਵੀ ਇਹ ਸਾਰੇ ਅੰਕੜੇ ਆ ਜਿਹੜੇ ਉਹ ਹੋਮ ਮਿਨਿਸਟਰੀ ਕੋਲ ਕਿਸੇ ਇਨਸਾਨ ਦੀ ਗੱਲ ਨਹੀਂ ਗਈ ਗੱਲ ਗੱਲ ਏ ਆ ਵੀ ਹੋਮ ਦਾ ਮਹਿਕਮਾ ਹੋਮ ਮਿਨਿਸਟਰੀ ਉਮ ਹੱਤਪੂਰਬਾ ਜੀ ਮੇਰੇ ਤੋਂ ਦੀ ਚੀਫ ਮਿਨਿਸਟਰ ਦੀ ਕੁਰਸੀ ਦੀ ਗੱਲ ਆ ਉੱਥੇ ਕੌਣ ਆ ਕੋਈ ਵੀ ਹੋ ਸਕਦਾ ਪਰ ਜੇ ਤੁਸੀਂ ਹੋਮ ਮਿਨਿਸਟਰੀ ਦੀ ਟੀਮਾਂ ਰੀਲੀਫ ਦੇ ਵਿੱਚ ਜ਼ਿੰਮੇਵਾਰੀ ਉਹਨਾਂ ਦੀ ਆ ਇਹ ਰੂਲ ਨੇ ਤੁਸੀਂ ਕਿਉਂ ਨਹੀਂ ਜਾਂਦੇ ਉਹਨਾਂ ਕੋਲ ਉਹ ਬਾਰ ਬਾਰ ਕਹਿ ਰਹੇ ਨੇ ਕਿ ਇਹ ਕਿਹੜਾ ਕਲਾ ਬਣਾਇਆ ਗਿਆ ਹੈਗਾ ਸਰਕਾਰ ਬਾਰ ਬਾਰ ਬੇਨਤੀ ਕਰ ਲਈ ਹੈ ਲੋਕਾਂ ਨੂੰ ਕਿ ਪੈਸਾ ਦਿੱਤਾ ਜਾਵੇ ਉਹ ਯਾਰ ਸਾਰਾ ਪੈਸਾ 1200 12000 ਕਰੋੜ ਖਾ ਕੇ ਨਹੀਂ ਬਣਿਆ ਢਿੱਡ ਭਰਿਆ ਇਹਨਾਂ ਦਾ ਮਿਸ਼ਨ ਤਾਂ ਜਾਜ ਦੇ ਮੰਤਰੀ ਨੇ ਉਹ ਤੰਗ ਕਰ ਰਿਹਾ ਇਹਨਾਂ ਦੇ ਪੁਲਿਸ ਦੇ ਆਫੀਸਰ ਜਾਂਦੇ ਆ ਪੋਲਿਊਸ਼ਨ ਬੋਰਡ ਦੇ ਜਾਂਦੇ ਆ এনवायरमेंट ਤੇ ਜਾਂਦੇ ਆ ਤੇ ਹਰ ਫੈਕਟਰੀ ਨੂੰ ਤਾਲਾ ਲਾਉਣ ਦੀ ਗੱਲ ਕਰਦੇ ਆ ਜਿੰਨਾ ਚਿਰ ਤੁਸੀਂ 50 ਲੱਖ ਰੁਪਏ ਨਹੀਂ ਜਮ੍ਹਾਂ ਕਰਾਉਂਗੇ ਤੇ ਜਿਵੇਂ ਉਹ ਮੁਰਗਿਆਂ ਨੂੰ ਫੜਫੜ ਮੰਤਰੀ ਹੈ ਜਿਹੜੇ ਉਹ ਸੀਐਮ ਮੂਰੇ ਲਿਆਉਂਦੇ ਆ ਤੇ ਉਹ ਪੈਸੇ ਜਾਣੇ ਕਿੱਥੇ ਆ ਜਾਣੇ ਕਿੱਥੇ ਆ ਜੇ ਇਹ ਸੱਚੇ ਹੋਣ ਤੇ ਉਹ ਸਿੱਧਾ ਪੈਸਾ ਜਿਹੜੇ ਲੋਕਾਂ ਦੇ ਇਹਨਾਂ ਕੋਲ ਤਾਂ ਰਿਕਾਰਡ ਹੈਗਾ ਏ ਜਿਨ੍ਹਾਂ ਦੀਆਂ ਛੱਤਾਂ ਇੱਕ ਮਿੰਟ ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਦੇ ਪੋਲਟਰੀ ਫਾਰਮ ਰੁੜ ਗਏ ਜਿਨ੍ਹਾਂ ਦੇ ਡੰਗਰ ਰੁੜ ਗਏ ਸਿੱਧਾ ਖਾਤਿਆਂ ਚ ਪਵਾ ਦੇਣ ਪੈਸਾ ਉਹਨਾਂ ਦਾ ਇਹ ਆਪ ਕਿਉਂ ਲੈ ਰਹੇ ਆ ਪੈਸਾ ਇਹ ਤਾਂ ਇਹ ਤਾਂ 150 ਕਰੋੜ ਦੇ ਐਸਡੀਆਰਐਫ ਚ ਇਹ ਤਾਂ ਇਹਨਾਂ ਦੇ ਜਿਹੜੇ ਘਰ ਲੋਕਾਂ ਇਹ ਆਪਣੇ ਇੱਕ ਅਲੀਸ਼ਾਨ ਬੰਗਲੇ ਬਣਾਉਣਾ ਚਾਹੁੰਦੇ ਆ ਉਹਦੇ ਨਾਲ ਜਿਹੜੇ ਲੋਕਾਂ ਦਾ ਸਾਰਾ ਕਾਰੋਬਾਰ ਰੁੜ ਗਿਆ ਆਪਣੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਗੱਲ ਇੰਨੀ ਇੱਕ ਬਿੱਟੂ ਜੀ ਉਹ ਕਹਿੰਦੇ ਸੈਂਟਰ ਤੇ ਜਿੰਨੇ ਵੀ ਮਨਿਸਟਰ ਆ ਰਹੇ ਨੇ ਕਹਿੰਦੇ ਡਿਜਾਸਟਰ ਟੂਰਿਜ਼ਮ ਕਰਨ ਆਉਂਦੇ ਨੇ ਫੋਟੋ ਖਿਚਾਉਂਦੇ ਨੇ ਬਾਅਦ ਦੇ ਵਿੱਚ ਠੁਠਾ ਬਿਆਨ ਦੇ ਦਿੰਦੇ ਆ ਰਹੇ ਨੇ 3 ਸਾਲ ਇਹਨਾਂ ਨੂੰ ਪਤਾ ਇਹ ਇਹੀ ਕੁਸ਼ ਕਰਦੇ ਰਹੇ ਆ ਜਾ ਕੇ ਉੱਥੇ ਮੁੱਖ ਮੰਤਰੀ ਸਾਹਿਬ ਚਾਰ ਚਾਰ ਦਿਨ ਜਿਹੜਾ ਗੈਰਬ ਰਹਿੰਦੇ ਸੀ ਉੱਥੇ ਇਹ ਇਹ ਉਹ ਕੰਮ ਕਰਦੇ ਸੀ ਉਹ ਕਮਰਿਆਂ 'ਚ